Amritsar ਸ਼ਹਿਰ ਵਿੱਚ ਟ੍ਰੈਫਿਕ ਦਾ ਬਹੁਤ ਹੀ ਮੰਦਾ ਹਾਲ ਹੈ। ਗੱਲ ਕਰੀਏ ਗਵਰਨਮੈਂਟ ਕਾਲਜ ਲੜਕੀਆਂ ਤੋਂ ਅਜਨਾਲਾ ਰੋਡ ਨੂੰ ਜਾਣ ਵਾਲੀ ਸੜਕ ਦੀ, ਤਾਂ ਉੱਥੇ ਜਿਲਾ ਕਚਹਿਰੀਆਂ ਵੀ ਹਨ, ਜਿੱਥੇ ਵੱਡੀ ਗਿਣਤੀ ਵਿੱਚ ਲੋਕ ਆਪਣਾ ਕੰਮ ਕਰਵਾਉਣ ਵਾਸਤੇ ਆਉਂਦੇ ਹਨ। ਪਰ ਦੇਖਣ ਨੂੰ ਆ ਰਿਹਾ ਹੈ ਕਿ ਉੱਥੇ ਗਲਤ ਢੰਗ ਨਾਲ ਪਾਰਕਿੰਗ ਹੋਣ ਕਾਰਨ ਉੱਥੋਂ ਲੰਘਣ ਵਾਲੇ ਲੋਕਾਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੂਜੇ ਪਾਸੇ ਅੰਮ੍ਰਿਤਸਰ ਸੈਂਟਰਲ ਜੇਲ੍ਹ ਤੋਂ ਅਦਾਲਤ ਵਿੱਚ ਪੇਸ਼ ਕਰਨ ਲਈ ਜਿਹੜੇ ਕੈਦੀ ਲਿਆਏ ਜਾਂਦੇ ਹਨ, ਉਹਨਾਂ ਦੀ ਜਿਹੜੀ ਬੱਸ ਹੈ ਉਹ ਰਸਤੇ ਦੇ ਵਿਚਕਾਰ ਹੀ ਖੜੀ ਹੁੰਦੀ ਹੈ। ਨਾਲ ਉੱਥੋਂ ਲੰਘਣ ਵਾਲੀ ਟ੍ਰੈਫਿਕ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਦੂਜੇ ਪਾਸੇ ਜਦੋਂ ਬੱਸ ਨਾਲ ਆਏ ਪੁਲਿਸ ਅਧਿਕਾਰੀ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਆਖਿਆ ਕਿ ਇੱਥੇ ਬੱਸ ਖੜੀ ਕਰਨ ਵਾਸਤੇ ਕੋਈ ਜਗ੍ਹਾ ਨਹੀਂ ਮਿਲਦੀ, ਕਿਉਂਕਿ ਲੋਕਾਂ ਨੇ ਇੱਥੇ ਪਹਿਲਾਂ ਹੀ ਗੱਡੀਆਂ ਲਗਾਈਆਂ ਹੁੰਦੀਆਂ ਹਨ, ਜਿਸ ਕਾਰਨ ਉਹਨਾਂ ਨੂੰ ਬੱਸ ਦੂਜੇ ਪਾਸੇ ਲਗਾਉਣੀ ਪੈਂਦੀ ਹੈ। ਟ੍ਰੈਫਿਕ ਪੁਲਿਸ ਨੂੰ ਵੀ ਇਸ ਪਾਸੇ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਸੁਰੱਖਿਆ ਦੇ ਲਹਿਜ਼ੇ ਨਾਲ ਸੈਂਟਰਲ ਜੇਲ੍ਹ ਤੋਂ ਆਈ ਬੱਸ ਲਈ ਇੱਕ ਢੁਕਵੀਂ ਵਿਵਸਥਾ ਕਰਨੀ ਚਾਹੀਦੀ ਹੈ, ਤਾਂ ਜੋ ਬੱਸ ਕਾਰਨ ਰਾਹਗੀਰਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ ਅਤੇ ਬੱਸ ਵੀ ਸੜਕ ਦੇ ਇੱਕ ਸਾਈਡ ਤੇ ਖੜੀ ਹੋ ਸਕੇ। ਪਰ ਹੁਣ ਦੇਖਣਾ ਇਹ ਹੋਵੇਗਾ ਕਿ ਖਬਰ ਤੋਂ ਬਾਅਦ ਟ੍ਰੈਫਿਕ ਪੁਲਿਸ ਕਿੰਨੀ ਦੇਰ ਬਾਅਦ ਜਾਗਦਾ ਹੈ।
ਵੀਰ ਜੀ, ਕਚਹਿਰੀ ਦੇ ਬਾਹਰੋਂ ਲੰਘਣ ਡਿਆ, ਤੁਸੀਂ ਕਿਤੇ ਪਿੱਛੇ ਜਾ ਕੇ ਵੇਖੋ, ਕੋਈ ਕਾਨੂੰਨ ਨਹੀਂ ਜੇ, ਕੋਈ ਲਾ ਨਹੀਂ ਜੇ। ਸੜਕ ਦੇ ਵਿੱਚ ਇਹ ਗੱਡੀਆਂ ਲਾ ਕੇ ਕੋਈ ਕਚਹਿਰੀ ਨੂੰ ਵੜ ਜਾਂਦਾ ਜੇ, ਕੋਈ 1 ਮਿੰਟ ਦਾ ਕਹਿ ਕੇ ਬਸ ਹੁਣੇ ਆਇਆ ਜੇ। ਆ ਪਿੱਛੇ ਵੇਖੋ, ਜੇ ਟ੍ਰੈਫਿਕ ਵਾਲੇ ਮੰਨ ਲਓ ਜੇ ਚੁੱਕਦੇ ਆ ਤੇ ਉਹਨਾਂ ਦੇ ਨਾਲ ਲੜਨ ਤੱਕ ਜਾਂਦੇ ਆ। ਤੇ ਪਹਿਲੋਂ ਕਾਨੂੰਨ ਅਸੀਂ ਲੋਕ ਆਪ ਆਪ ਤੋੜਦੇ ਆ। ਆ ਮੇਰੀ ਰਿਹਾਇਸ਼ ਕੁਆਟਰਾਂ ਦੇ ਅੰਦਰ ਆ, ਤੁਸੀਂ ਵੇਖੋ ਵੀ ਸਾਡੇ ਅਸੀਂ ਰਹਿਣ ਦੇ ਜਿੱਥੋਂ ਦੇ ਵਸਨੀਕ ਆ, ਲੋਕੀ ਉੱਥੇ ਗੱਡੀਆਂ ਲਾ ਕੇ ਉੱਤੋਂ ਲੜਦੇ ਆ, ਗਲਾਂ ਨੂੰ ਪੈਂਦੇ ਆ, ਤੇ ਵੀ 50 ਰੁਪਏ ਬਾਹਰ ਪਰਚੀ ਵਾਲੇ ਨੂੰ ਨਾ ਦੇਣੇ ਪੈਣ। ਇਹ ਵੀ ਰੋਡ ਦੇ ਵਿੱਚ ਚਲਾਉਂਦੇ ਵੀਰ ਜੀ, ਕੋਈ ਕਾਨੂੰਨ ਨਹੀਂ ਆ, ਕਾਨੂੰਨ ਇਹ ਆਪ ਤੋੜਦੇ ਆ। ਇਹੋ ਜਿਹੇ ਸਭ ਤੋਂ ਜ਼ਿਆਦਾ ਕਾਨੂੰਨ ਤੋੜਦੇ ਆ, ਇਹਨਾਂ ਨੂੰ ਕਿਸੇ ਦਾ ਡਰ ਨਹੀਂ ਹੈਗਾ। ਗੱਲ ਇਹ ਜੇ ਸ਼ਰੇਆਮ ਬੱਸਾਂ ਲੱਗਦੀਆਂ, ਪਿੱਛੇ ਵੇਖੋ ਗੱਡੀਆਂ ਸੜਕ ਦੇ ਵਿੱਚੇ ਲੱਗੀਆਂ, ਕੋਈ ਕਾਨੂੰਨ ਨਹੀਂ ਹੈਗਾ, ਕੋਈ ਲਾ ਨਹੀਂ ਜੀ ਹੈਗਾ ਇੱਥੇ। ਇਹ ਭਾਜੀ ਚਲੋ ਕੋਈ ਪਾਰਕਿੰਗ ਦੀ ਸੁਵਿਧਾ ਹੋਣੀ ਚਾਹੀਦੀ, ਪਾਰਕਿੰਗ ਹੈਗੀ ਵੀ ਆ ਪਰ ਫਿਰ ਵੀ ਨਹੀਂ ਲੋਕ ਲਾਉਂਦੇ ਵੀ 50 ਰੁਪਏ ਨਾ ਦੇਣੇ ਪੈਣ, ਪਰਚੀ ਤੋਂ ਡਰਦੇ ਨਹੀਂ ਜੇ ਲਾਉਂਦੇ। ਗੱਲ ਇਹ ਜੇ ਹੁਣ ਵੀ ਤੁਸੀਂ ਵੇਖ ਲਓ ਲੋਕਾਂ ਨੂੰ ਕਿੰਨੀ ਮੁਸ਼ਕਲ ਆਉਣ ਡਈ ਆ, ਪੈਦਲ ਤੱਕ ਨਹੀਂ ਲੰਘਿਆ ਜਾਣ ਡਿਆ। ਇਹ ਤੇ ਹੁਣ ਮੰਨ ਲਓ ਇਹਨਾਂ ਨੂੰ ਆਪ ਚਾਹੀਦਾ, ਕਿਉਂਕਿ ਅਸੀਂ ਇਹਨਾਂ ਦੇ ਨਕਸ਼ੇ ਕਦਮ ਤੇ ਚੱਲਣਾ ਜੋ ਇਹ ਕਹਿਣਗੇ। ਜੇ ਆਪ ਹੀ ਇਹ ਕਾਨੂੰਨ ਤੋੜਨਗੇ ਤੇ ਫਿਰ ਆਮ ਪਬਲਿਕ ਕੀ ਕਰੂਗੀ?
ਦਿੱਕਤ ਇਹ ਆਉਂਦੀ ਹੈ ਜੀ, ਜਿਹੜੀ ਕਾਰਾਂ ਵਾਲੇ ਉਹ ਪਹਿਲੋਂ ਲਿਆ ਕੇ ਲਾ ਦਿੰਦੇ ਆ, ਸਾਡੀ ਗੱਡੀ ਕਿਤੇ ਵੀ ਨਹੀਂ ਲੱਗਦੀ ਤੇ ਪੇਸ਼ੀ ਜਿਹੜੀ ਸਾਨੂੰ ਚੜਾਉਣ 'ਚ ਬਹੁਤ ਮੁਸ਼ਕਲ ਆਉਂਦੀ ਆ। ਜੇ ਅਸੀਂ ਗੱਡੀ ਇੱਥੇ ਵੀ ਨਹੀਂ ਲਾਉਂਦੇ ਤੇ ਸਾਡੀ ਗੱਡੀ ਜਿਹੜੀ ਜਿਵੇਂ ਪੇਸ਼ੀ ਲੈਣ ਆਉਣੀ ਹੈ ਦੁਪਹਿਰੇ ਹੁਣ, ਤੇ ਸਾਡੀ ਗੱਡੀ ਸੜਕ ਦੇ ਵਿੱਚ ਲੱਗਦੀ ਤੇ ਟ੍ਰੈਫਿਕ ਜਾਮ ਹੋ ਜਾਂਦੀ ਹੈ। ਉਹ ਫਿਰ ਉਹ ਬਾਅਦ 'ਚ ਆਉਣੀ ਆ ਨਾ, ਜਦੋਂ ਉਹਨਾਂ ਦਾ ਨੰਬਰ ਆਉਣਾ, ਇਹਦਾ ਹੁਣ ਨੰਬਰ ਪਹਿਲੋਂ ਵਾ। ਨਹੀਂ ਨਹੀਂ, ਨਿਯਮ ਨਹੀਂ ਅਸੀਂ ਕੋਈ ਤੋੜਦੇ। ਅਸੀਂ ਹੁਣ ਕੈਦੀ ਮੁਲਜ਼ਮ ਲੱਦਣ ਵਾਸਤੇ ਵੇਖੋ ਗੱਡੀ ਤੇ ਕਿਤੇ ਨਾ ਕਿਤੇ ਲਾਉਣੀ ਪਊ ਨਾ, ਸਾਨੂੰ ਜਗ੍ਹਾ ਮਿਲ ਜੇ ਨਾਲ ਸਾਈਡ ਤੇ ਪਾਰਕਿੰਗ ਦਾ ਇੰਤਜ਼ਾਮ ਹੋ ਜੇ। ਨਹੀਂ, ਇਹ ਰਿਕੁਐਸਟ ਕਰੀ ਦੀ ਹੈ, ਚਲੋ ਕੋਈ ਗੱਲ ਨਹੀਂ, ਫੇਰ ਕਰਾਂਗੇ ਆਪਾਂ।
ਗੌਰਮੈਂਟ ਕਾਲਜ ਤੋਂ ਅਜਨਾਲਾ ਰੋਡ ਨੂੰ ਜਾਣ ਵਾਲੀਆਂ ਸੜਕ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਇੱਕ ਵਾਰੀ ਸਾਂਝੀਆਂ ਕਰਦੇ। ਮੈਂ ਇਸ ਵੇਲੇ ਬਿਲਕੁਲ ਕਚਹਿਰੀ ਦੇ ਗੇਟ ਦੇ ਸਾਹਮਣੇ ਖੜਾ। ਸਹਿਯੋਗੀ ਨੂੰ ਕਹਾਂਗਾ ਕਿ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦੇਵੇ ਕਿ ਜਿਹੜੀ ਕਚਹਿਰੀ ਤੋਂ ਮੇਨ ਰੋਡ ਕਚਹਿਰੀ ਹੈ, ਉਹਦੇ ਬਾਹਰ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਕਿ ਇੱਥੇ ਟ੍ਰੈਫਿਕ ਦਾ ਅਕਸਰ ਜਾਮ ਲੱਗ ਰਹਿੰਦਾ ਹੈ। ਤੁਸੀਂ ਦੇਖ ਰਹੇ ਹੋ ਕਿ ਜਿਹੜੇ ਕੈਦੀਆਂ ਨੂੰ ਲੈ ਕੇ ਵੈਨ ਆਉਂਦੀ ਹੈ, ਉਹ ਵੀ ਸੜਕ ਉੱਪਰ ਖਿਲਾਰੀ ਗਈ ਹੈ। ਪਰ ਜਦੋਂ ਅਸੀਂ ਪੁਲਿਸ ਅਧਿਕਾਰੀ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਆਖਿਆ ਕਿ ਸਾਨੂੰ ਇੱਥੇ ਜਿਹੜੀ ਹੈ ਜਗ੍ਹਾ ਨਹੀਂ ਮਿਲ ਰਹੀ ਹੈ ਪਾਰਕਿੰਗ ਦੀ, ਇਸ ਕਰਕੇ ਸਾਡੀ ਮਜਬੂਰੀ ਹੈ ਕਿ ਇੱਥੇ ਗੱਡੀ ਅਸੀਂ ਖੜੀ ਕਰਦੇ ਆ। ਇਸੇ ਤਹਿਤ ਇੱਥੋਂ ਜਿਹੜੇ ਲੰਘਣ ਵਾਲੇ ਲੋਕ ਆ, ਉਹਨਾਂ ਜਦੋਂ ਗੱਲ ਕੀਤੀ, ਉਹਨਾਂ ਨੇ ਆਖਿਆ ਕਿ ਇੱਥੇ ਟ੍ਰੈਫਿਕ ਦੀ ਸਮੱਸਿਆ ਬਹੁਤ ਹੈ, ਪਰ ਇਸ ਦੇ ਨਾਲ ਨਾਲ ਟ੍ਰੈਫਿਕ ਦੇ ਜਿਹੜੇ ਮੁਲਾਜ਼ਮ ਹਨ ਜਾਂ ਟ੍ਰੈਫਿਕ ਪੁਲਿਸ ਹੈ, ਉਸ ਨੂੰ ਵੀ ਆਪਣੀ ਜ਼ਿੰਮੇਵਾਰੀ ਸਮਝ ਜਿਹੜੀ ਹੈ, ਇੱਥੇ ਉਹਨਾਂ ਨੂੰ ਪੁਲਿਸ ਅਧਿਕਾਰੀ ਲਗਾਉਣੇ ਚਾਹੀਦੇ ਤਾਂ ਜੋ ਇਹ ਜਿਹੜੀ ਕੈਦੀਆਂ ਵਾਲੀ ਵੈਨ ਆਉਂਦੀ ਹੈ, ਉਸ ਨੂੰ ਸਹੀ ਜਗ੍ਹਾ ਮਿਲ ਸਕੇ। Amritsar Fastway khabarnama ਲਈ ਰਕੇਸ਼ ਕੁਮਾਰ।